ਤੇ ਇਹਦੇ ਤੇ ਬਈ ਤੇਲਾ ਝਾੜ ਕੇ ਦੇਖ ਸਕਦੇ ਹੋ ਵੀ ਕਿੰਨਾ ਕੁ ਤੇਲਾ ਆਉਂਦਾ ਤੁਹਾਡੀ ਫਸਲ ਦੇ ਵਿੱਚ।
ਟਿੱਕੀ ਟਰੈਪ ਹੁੰਦਾਗਾ।
ਠੀਕ ਹੈ ਜੀ।
ਇਹਨੂੰ ਆਪਾਂ ਥੱਲੇ ਲਾ ਕੇ ਨਾਲ ਚਿਪ ਜਾਂਦਾ।
ਠੀਕ ਹੈ। ਠੀਕ ਹੈ। ਤੇ ਆ ਹੁਣ ਤੇਲਾ ਤੁਸੀਂ ਚਿਪਕੇ ਕੇ ਲੈ ਕੇ ਆਏ ਹੋ? ਅੱਛਾ,
ਆ ਸਾਰਾ ਤੇਲਾ ਹੀ ਹੈ।
ਲੋ ਜੀ, ਇਹਦੇ ਨਾਲ ਜਾਏ ਹੋਰ ਨਾ ਦਿਖੇ ਰਿਹਾ ਤੇਲਾ ਤਾਂ ਹੈਗਾ ਬਹੁਤ। ਫਿਰ ਤੇਲੇ ਲਈ ਕਿਹੜੀ ਸਪਰੇਅ ਕਰਾ ਰਹੇ ਆਪਾਂ ਜੀ? ਲੋ ਜੀ, ਆਹ ਪੈਕਸਾ ਲਾਉਣ ਕਰਾਈ ਜਾ ਰਹੀ ਹੈ।
ਤੇਲਾ ਸੀ ਵੀਰੇ, ਬਹੁਤ ਉੱਡ ਗਿਆ।
ਬੜੀ ਮਹਿੰਗੀ ਸਪਰੇਅ ਆ ਤੁਹਾਡੀ ਇਹ, ਕੰਮ ਦਾ ਕਰਦੀ ਆ।
ਪਰ ਕੰਮ ਪੂਰਾ
ਜਦੋਂ ਇਹ ਪੰਦਰਾਂ ਹਜ਼ਾਰ ਦਾ ਲੀਟਰ ਸੀ ਨਾ, ਮੈਂ ਉਹ ਸਮੇਂ 'ਚ ਕਰਤੀ ਸੀ।
ਅੱਛਾ ਜੀ।
ਦੋ ਹਜ਼ਾਰ ਉੱਨੀ 'ਚ, ਤੇ ਬਹੁਤ ਸੋਹਣਾ ਰਿਜ਼ਲਟ ਮਿਲਿਆ। ਪਰ ਮਹਿੰਗੀ ਆ।
ਪੰਜਾਹ ਦਿਨ ਦਾ ਵੀਰੇ।
ਚਲੋ, ਪਰ ਮਹਿੰਗੀ ਆ ਥੋੜੀ ਜਿਹੀ।
ਦੇਖੋ ਜੀ, ਮਹਿੰਗੀ ਕਰਕੇ ਆਪਣਾ ਰਿਜ਼ਲਟ ਵੀ ਦੇਖੋ ਕਿੰਨੇ ਦਿਨ ਦਾ।
ਹਾਂਜੀ ਹਾਂ। ਤੇ ਆਹ ਆ ਗਈ ਗਲੀਲੀਓ ਵੇ।
ਇੰਨੇ ਟਾਈਮ 'ਚ ਤੁਸੀਂ ਦੋ ਤਿੰਨ ਕਰ ਦਿੰਦੇ ਹੋ।
ਤੇ ਝੋਨੇ ਉੱਪਰ ਹੋਰ ਕਿਹੜੀ ਕਿਹੜੀ ਕਰਾ ਰਹੇ ਹੋ? ਗਲੀਲੀਓ ਵੇ ਇੱਕ ਹੋਰ ਆਉਂਦੀ ਆ, ਉਹਦਾ ਕੀ ਨਾਮ ਹੈ?
ਕੋਸਾਈਡ ਵੀਰੇ।
ਕੋਸਾਈਡ। ਉਹਦੇ ਵਿੱਚ ਸਾਲਟ ਕਿਹੜਾ ਆ?
ਵੀਰੇ ਆਹੀ ਆ ਆਪਣਾ
ਇਹ ਆਪਣੀ ਕਰੀ
ਠੀਕ ਹੈ। ਤੇ ਆਹ ਕਿਹੜੀ ਕਾਹਦੇ ਲਈ?
ਇਹ ਵੀਰੇ ਸੁੰਡੀ ਵਾਸਤੇ ਗਏ ਆ।
ਇਹ ਵੀ ਠੀਕ ਹੈ।
ਡੈਲੀਗੇਟ ਆਈ ਸੀ। ਤੇ ਹੁਣ ਉਹਦੇ ਇੱਕ ਡੈਲੀਗੇਟ ਵਾਲਾ ਮੁੜ ਕੇ ਇੱਕ ਚ ਹੋਰ ਐਡ ਕਰਤਾ ਨਵਾਂ।
ਠੀਕ ਹੈ।
ਦੋ ਕਰਤੇ।
ਤੇ ਗਾਹਾਂ ਫਿਰ ਮੱਕੀ ਤੇ ਵੀ ਹੋਊਗੀ?
ਹਾਂ ਵੀਰੇ, ਬੈਂਗਣ ਨੂੰ ਛੱਡ ਕੇ ਸਭ ਕਾਸੇ ਤੇ ਹੁੰਦੀ ਆ।
ਕੱਲੀ ਬੈਂਗਣ ਤੇ ਨਹੀਂ ਕਰਨੀ, ਬਾਕੀ ਸਾਰੀਆਂ ਫਸਲਾਂ ਤੇ ਹੋ ਜੂਗੀ। ਠੀਕ ਹੈ, ਠੀਕ ਹੈ। ਵੀ ਡੈਲੀਗੇਟ ਤੋਂ ਉੱਪਰ ਕੱਢਤੀ। ਤੇ ਕਿੰਨੇ ਐਮਐਲ ਡੋਜ਼ ਹੈ ਇਹਦੀ ਕਿੱਲੇ ਦੀ?
ਇੱਕ ਸੌ ਸੱਠ ਵੀਰੇ।
ਅ, ਮੱਕੀ ਤੇ?
ਮਗਰ ਜੀਰੀ ਤੇ ਵੀਰੇ।
ਜੀਰੀ ਤੇ। ਮੱਕੀ ਤੇ?
ਮੱਕੀ ਤੇ ਵੀ।
ਇੱਕ ਸੌ ਸੱਠ ਐਮਐਲ। ਤੇ ਕਾਸਟ?
ਕਾਸਟ ਵੀਰੇ ਬਾਰਾਂ ਸੌ, ਸਾਢੇ ਬਾਰਾਂ ਸੌ।
ਬਾਰਾਂ ਸੌ, ਸਾਢੇ ਬਾਰਾਂ ਸੌ। ਠੀਕ ਹੈ।
ਦੁਕਾਨਦਾਰ ਤੇ ਬਾਕੀ।
ਹਾਂ, ਬਾਕੀ ਹਾਂ ਚਲੋ ਏਰੀਆ ਤੋਂ ਏਰੀਆ ਹੁੰਦਾ ਆ, ਆਪਾਂ ਉਹ ਗੱਲ ਨਹੀਂ ਕਹਿ ਸਕਦੇ। ਸਾਰੇ ਪੰਜਾਬ 'ਚ ਵੱਖਰੇ ਵੱਖਰੇ ਰੇਟ ਹੋਣਗੇ, ਜ਼ਿਲ੍ਹਾ ਵਾਈਜ਼ ਰੇਟ ਹੋਣਗੇ। ਤੇ ਜਿਹੜਾ ਸੱਠ ਪਰਸੈਂਟ ਪਟਾਸ ਆ, ਉਹ ਖੁੱਲੀ ਮਿਲੂਗੀ? ਕੋਈ ਬਲੈਕਿੰਗ ਤਾਂ ਨਹੀਂ ਹੈਗੀ ਐਕਤੀ ਉਹਦੀ? ਕਿਹੜਾ ਬਲੈਕਿੰਗ ਹੋ ਗਈ ਸੀ? ਹਾਂ, ਮਿਲਦੀ ਆ। ਕੀ ਕਾਸਟ ਤੇ ਮਿਲ ਰਹੀ ਆ ਹੁਣ ਉਹ?
ਕੰਟਰੋਲ ਰੇਟ ਹੀ ਹੁੰਦਾ ਵੀਰੇ, ਜੋ ਗਵਰਨਮੈਂਟ ਵੱਲੋਂ ਹੁੰਦਾ।
ਪੰਦਰਾਂ ਸੌ ਪੱਚੀ ਰੁਪਏ ਦਾ ਹੋ ਗਿਆ।
ਅੱਜ ਦਾ ਰੇਟ ਪੰਦਰਾਂ ਸੌ ਪੱਚੀ ਆ, ਕੱਲ ਨੂੰ ਕਹਿ ਨਹੀਂ ਸਕਦੇ ਵੱਧ।
ਪਹਿਲਾਂ ਅਠਾਰਾਂ ਸੌ ਤੱਕ ਵੀ ਵਿਕੀ ਆ।
ਹਾਂ, ਸਾਢੇ ਸਤਾਰਾਂ ਸੌ ਰੁਪਏ ਦਾ।
ਸਾਢੇ ਸਤਾਰਾਂ ਸੌ ਤੱਕ ਵੀ ਵਿਕਦੀ ਰਹੀ ਆ।
ਮਹੀਨਾ ਪਹਿਲਾਂ ਕਹਿ ਸਕਦੇ ਵੀ ਸੋਲਾਂ ਸੌ ਕੁਛ ਰੁਪਏ ਉਹਦਾ ਰੇਟ ਆਇਆ ਹੋਇਆ ਸੀਗਾ। ਅੱਜ ਦਾ ਰੇਟ ਪੰਦਰਾਂ ਸੌ ਪੱਚੀ।
ਅੱਜ ਦਾ ਰੇਟ ਪੰਦਰਾਂ ਸੌ ਪੱਚੀ ਆ।
ਕੱਲ ਨੂੰ ਸ਼ਾਇਦ ਹੋਰ ਘੱਟ ਜਾਵੇ ਜਾਂ ਵੱਧ ਜਾਵੇ, ਕਹਿ ਹਾਂ, ਮਤਲਬ ਅੱਜ ਦਾ ਰੇਟ ਪੰਦਰਾਂ ਸੌ ਪੱਚੀ।
ਹਾਂ, ਕੱਲ ਦੀ ਗੱਲ ਕੱਲ ਨਾਲ ਹੈ। ਠੀਕ। ਤੇ ਡੀਏਪੀ?
ਡੀਏਪੀ ਦਾ ਉਹ ਵੀ ਕੰਟਰੋਲ
ਸਾਢੇ ਤੇਰਾਂ ਸੌ ਆ ਜੇ ਮਿਲ ਜਾਵੇ।
ਜੇ ਮਿਲ ਜਾਵੇ।
ਠੀਕ ਹੈ ਜੀ। ਆਹ ਹੈਗੀ ਆ ਹੋਸੀ, ਇਹ ਹੈਗਾ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਜੈਲਬਰਿਕ ਐਸਿਡ।
ਮੱਕੀ ਤੇ ਵਧੀਆ ਰਿਜ਼ਲਟ ਹੈ ਇਹਦਾ।
ਮੱਕੀ ਤੇ ਬਹੁਤ ਸੋਹਣਾ ਰਿਜ਼ਲਟ ਮਿਲੇ ਸੀ। ਮੱਕੀ ਤੇ ਹੋਰ ਫਸਲਾਂ ਤੇ ਬਹੁਤ ਸੋਹਣੇ ਰਿਜ਼ਲਟ ਨੇ ਇਹਦੇ। ਤੇ ਕਾਫੀ ਇਹਨਾਂ ਦੀਆਂ ਹੋਰ ਦਵਾਈਆਂ ਵੀ ਆਪਾਂ ਵਰਤਦੇ ਰਹਿੰਦੇ ਆ, ਸਾਰੀਆਂ ਨਹੀਂ ਵਰਤਦੇ ਹੁੰਦੇ, ਕੋਈ ਕੋਈ ਵਰਤ ਲੈਂਦੇ ਆ ਤੇ ਵਧੀਆ ਰਿਜ਼ਲਟ ਮਿਲਦੇ ਨੇ। ਹਰਮਨ ਪਿਆਰੀ ਲੀਡਰ, ਇਹ ਅੱਜ ਕੱਲ ਬੰਦ ਕਿਉਂ ਕਰਤੀ ਵੀ ਲੋਕਾਂ ਨੇ ਕਰਨੀ? ਰਿਜ਼ਲਟ ਘੱਟ ਗਏ।
ਘਟ ਗਈ। ਕਿੰਨੇ ਕਿੱਲੋ ਕਾਰਨ ਤਾਂ ਇਹੀ ਹੋ
ਕਰਨੀ ਆਹ ਲੈ। ਅੱਗੇ ਇਹ ਫੇਮਸ ਹੁੰਦੀ ਸੀ ਗੁੱਲੀ ਡੰਡੇ ਨੂੰ ਮਾਰਨ ਲਈ, ਹੁਣ ਪਤਾ ਨਹੀਂ ਕਿਉਂ ਘਟਾਤੇ।
ਇੱਕ ਭਾਈ ਇਹਦਾ, ਦੋ ਟੌਪ ਦੇ।
ਹਾਂ, ਲਾ ਕੇ ਬਹੁਤ ਕਰੀਆਂ ਨੇ।
ਇਹ ਰਲਾ ਕੇ ਪਹਿਲਾਂ ਹਾਂ।
ਹੂੰ।
ਫੰਗੀ ਸਾਈਡ ਆ ਫੰਗਸ ਤੋਂ।
ਅੱਛਾ ਜੀ,
ਇਹ ਦੋਨੋਂ ਲਾਉਣੀਆਂ,
ਦੋਨੋਂ ਹੈ ਸੀਡ ਟ੍ਰੀਟਮੈਂਟ ਵਾਸਤੇ।
ਹਾਂ, ਸੀਡ ਟ੍ਰੀਟਮੈਂਟ ਲਈ ਹੋਈ।
ਦੋਨੋਂ ਲਾਉਣੀਆਂ ਨੇ ਇਹ। ਇਹ ਆਪਾਂ ਨੂੰ
ਇਹ ਇਕੱਲੇ ਆਲੂ ਲਈ ਹੈ।
ਠੀਕ ਹੈ।
ਇਹ ਸਾਰੀ ਚੀਜ਼ਾਂ ਨੂੰ ਲੱਗ ਜਾਂਦੀ।
ਇਹ ਸਾਰੀ ਚੀਜ਼ ਕਣਕ ਨੂੰ ਵੀ ਲੱਗ ਜਾਂਦੀ ਹੈ, ਕਣਕ ਦੇ ਬੀਜ ਨੂੰ, ਆਲੂ ਨੂੰ,
ਮੱਕੀ ਨੂੰ ਲੱਗ ਜਾਂਦੀ ਹੈ, ਸਾਰੀ ਚੀਜ਼ ਨੂੰ।
ਇਹ ਤਾਂ ਸਾਰਿਆਂ ਨੂੰ ਲੱਗ ਜਾਂਦੀ ਹੈ।
ਹਾਂ, ਸਾਰੇ ਨੂੰ ਲੱਗ।
ਆਲੂ ਲਈ ਸਪੈਸ਼ਲ ਆ ਕੀਤੀ ਆ।
ਇਹ ਹੈ
ਇਹ ਕਿੰਨੀ ਲੱਗਦੀ ਹੈ ਜੀ ਡੋਜ਼?
ਡੋਜ਼
ਸੌ ਐਮ ਐਲ ਕਿੱਲੇ ਨੂੰ,
ਸੌ ਐਮ ਐਲ ਕਿੱਲੇ
ਕਿੱਲੇ ਦੇ ਬੀਜ ਨੂੰ
ਕਿੱਲੇ ਦੇ ਬੀਜ ਨੂੰ,
ਵੀਹ ਕਿੱਲੇ।
ਤੀਹ ਕੁ ਬੈਗ ਨੂੰ, ਤੀਹ ਬੈਗ ਨੂੰ, ਪੱਚੀ ਤੀਹ ਬੈਗਾਂ ਨੂੰ ਸੌ ਐਮ ਐਲ।
ਤੀਹ ਬੈਗ।
ਕੀ ਕਾਸਟ ਪਊਗੀ?
ਇਹਦੀ ਵੀਰੇ ਪੈ ਜੂਗੀ ਸਾਢੇ ਕੁ ਪੰਜ ਸੌ, ਪੰਜ ਸੌ ਤੋਂ ਸਾਢੇ ਪੰਜ ਸੌ।
ਸਾਢੇ ਪੰਜ ਸੌ ਰੁਪਏ ਦੀ, ਪੰਜ ਸੌ ਸਾਢੇ ਪੰਜ ਸੌ ਰੁਪਏ ਕਿੱਲੇ ਦੀ। ਪਰ ਬਿਮਾਰੀਆਂ ਤੋਂ ਵੀ ਰਹਿਤ ਆ।
ਹਾਂ, ਜਿਵੇਂ ਕਾਲੀ ਪੇਪੜੀ ਨਹੀਂ ਆਉਣ ਦਊਗੀ, ਠੀਕ ਹੈ,
ਠੀਕ ਹੈ,
ਜਰਮੀਨੇਸ਼ਨ ਵਧੀਆ ਹੁੰਦੀ ਹੈ।
ਜਰਮੀਨੇਸ਼ਨ ਵਧੀਆ ਹੋਊ ਤੇ ਜਲਦੀ ਹੋਊ।
ਜਲਦੀ ਹੋ, ਤੇਜ਼ੀ ਕਰ ਦੂ।
ਹਾਂ, ਬੂਟਾ ਤੰਦਰੁਸਤ ਹੋਊਗਾ, ਦੂਸਰੇ ਬੂਟੇ ਨਾਲੋਂ ਆਪਾਂ ਨੂੰ ਬਕਾਇਦਾ ਉਹਦਾ ਫਰਕ ਲੱਗੂਗਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਮੋਮੀ ਜੀ ਗੁੱਲੀ ਡੰਡੇ ਦਾ
ਹਾਂ, ਗੁੱਲੀ ਡੰਡਾ।
ਤੇ ਬੰਕਰ ਵੀ ਪਾਉਣੀ ਇਹਦੇ ਨਾਲ, ਪੈਡੀ ਵਗੈਰਾ?
ਨਹੀਂ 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 ਨਹੀਂ,
ਵਾਇਰ ਕੱਲੀ ਪਵਾਉਂਦੀ ਹੈ, ਕੱਲੀ ਪਾਇਰੋਕਸਾਸਲਫੋਨ।
ਠੀਕ ਹੈ, ਠੀਕ ਹੈ। ਕੀ ਕਾਸਟ ਦੀ ਪੈ ਰਹੀ ਹੈ ਇਹ?
ਇਹਦਾ ਵੀ ਰੇਟ ਆਣਾ ਹਲੇ,
ਇਹਦਾ ਹਲੇ ਰੇਟ
ਰੇਟ ਆਉਣਾ, ਨਵੇਂ ਰੇਟ ਆਏ ਨਹੀਂ ਹੈਗੇ।
ਇਹ ਇਸ ਵਾਰ ਰੇਟ ਘਟੂਗਾ, ਘਟ ਕੇ ਆਊਗਾ।
ਅੱਛਾ, ਘੱਟ ਕੇ ਆਊਗਾ ਰੇਟ। ਤੇ ਡੋਜ਼ ਕਿੰਨੀ, ਸੱਠ ਗ੍ਰਾਮ ਪਵਾ ਰਹੇ ਆ?
ਸੱਠ ਗ੍ਰਾਮ
ਜ਼ਿਆਦਾ ਵੀ ਪਾ ਸਕਦੇ ਆ, ਕੋਈ ਨੁਕਸਾਨ ਕਣਕ ਨੂੰ?
ਪਾ ਤਾਂ ਸਕਦੇ ਆ, ਵੈਸੇ ਜ਼ਰੂਰਤ ਨਹੀਂ ਹੈਗੀ।
ਡਾਕਰ ਖੇਤ ਨੇ ਜਿਵੇਂ,
ਜ਼ਿਆਦਾ ਪਾਣੀ ਲਾ ਦਿਓ ਜਿੰਨਾ ਲਾਣਾ ਹੈ, ਡੋਜ਼ ਉਹੀ ਰੱਖੋ।
ਨਹੀਂ ਡਾਕਰ ਖੇਤ ਨੇ ਜੀ ਆਪਣੇ, ਤਕੜੇ ਖੇਤ ਨੇ।
ਕੋਈ ਖੇਤ ਉਹਨਾਂ ਨੂੰ ਲਾ ਸਕਦੇ ਹੋ ਤੁਸੀਂ।
ਪਾਣੀ ਵੱਧ ਲਾ ਦਿਓ।
ਠੀਕ ਹੈ ਜੀ। ਕਿੰਨੇ ਦਿਨ ਤੇ ਰਿਕਮੈਂਡ ਕਰਦੇ ਹੋ ਤੁਸੀਂ ਪਾਣੀ ਕਰਨ?
ਮੋਮੀ ਜੀ ਚ ਵੀਹ ਦਿਨਾਂ ਦੇ ਅੰਦਰ ਅੰਦਰ।
ਹਾਂ।
ਵੀਹ ਦਿਨਾਂ ਦੇ ਅੰਦਰ ਅੰਦਰ ਲੱਗ ਜਾਵੇ। ਲੋ ਜੀ ਦੋਸਤੋ, ਇੱਧਰ ਆ ਚੁੱਕੇ ਆਪਾਂ ਜੀ ਐਸ ਪੀ ਕੰਪਨੀ ਤੇ ਇਹਨਾਂ ਵੱਲੋਂ ਆ ਪ੍ਰੋਡਕਟ ਲੈ ਕੇ ਆਏ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਪ੍ਰੋਡਕਟ ਕਾਹਦੇ ਲਈ ਵਰਤ ਰਹੇ ਆਪਾਂ?
अ, मैं G S P crop science company की तरफ से डॉक्टर मुमतियाज खन्ना से ਗੱਲ कर रहा, तो
ਠੀਕ ਹੈ, ਠੀਕ ਹੈ, ਬਸ ਇੱਦਾਂ ਹੀ ਰੱਖ।
ਖੰਨਾ ਤੋਂ ਗੱਲ ਕਰ ਰਹਾ। ਸਾਡੀ ਕੰਪਨੀ का एक पेटेंटेड प्रोडक्ट ਆਂਦਾ है P C T चार सौ दस।
ਠੀਕ ਹੈ,
इसके अंदर जो है तीन टेक्निकल है, पायराक्लोस्ट्रोबिन है, थीरम है तो क्लोथियानिडिन है।
ਠੀਕ ਹੈ, ਠੀਕ ਹੈ,
ये सीड ट्रीटमेंट के लिए प्रोडक्ट है, तो ये सीड प्रोटेक्शन के लिए है, इस पर लिखा भी हुआ है।
ਠੀਕ ਹੈ,
और ਜਿੱਥੇ ਵੀ ਆਪਾਂ ਇਹਦਾ ਸੀਡ ਟ੍ਰੀਟਮੈਂਟ ਕਰਾਉਂਦੇ ਹਾਂ, ਬੜੇ ਐਕਸੀਲੈਂਟ ਰਿਜ਼ਲਟ ਆਉਂਦੇ ਆ, ਬਹੁਤ ਅੱਛੇ ਰਿਜ਼ਲਟ ਆਉਂਦੇ ਆ। तो ਅਸੀਂ ਇਹਨੂੰ ਪ੍ਰੋਡਕਟ ਨੂੰ ਆਲੂ ਨੂੰ ਸੀਡ ਟ੍ਰੀਟਮੈਂਟ में लगवाया।
ਠੀਕ ਹੈ,
आलू में ये एक लीटर दो सौ कट्टों ਨੂੰ ਲੱਗਦਾ ਹੈ और ये आलू ਨੂੰ ਜੋ ਕੰਟਰੋਲ ਕਰਦਾ ਹੈ, ਇੱਕ ਤਾਂ ਕਾਲੀ ਪਪੜੀ ਆਲੂ ਕੇ ਅੰਦਰ ਆ ਜਾਂਦੀ ਹੈ, ਉਹਨੂੰ ਕੰਟਰੋਲ ਕਰਦਾ ਹੈ।
ਠੀਕ ਹੈ, ਠੀਕ ਹੈ,
साथ में ਸਟੈਮ ਰੋਟ ਕੀ ਸਮੱਸਿਆ ਆਂਦੀ ਹੈ, ਉਹਨੂੰ ਕੰਟਰੋਲ ਕਰਦਾ ਹੈ। ਇੱਕ ਲੀਫ ਕਰਲ ਵਾਇਰਸ ਆਂਦਾ ਹੈ, ਉਹਨੂੰ ਵੀ ਕੰਟਰੋਲ ਕਰਦਾ ਹੈ। ਨਾਲੇ ਜਰਮੀਨੇਸ਼ਨ ਬਹੁਤ ਫਾਸਟ ਕਰਾਂਦਾ ਹੈ। तो ਜਿੱਥੇ ਵੀ ਆਲੂ ਨੂੰ ਇਹ ਲੱਗਦਾ ਹੈ P C T चार सौ दस, तो उसके जो सेकेंडरी रूट्स होते हैं, रूट्स डेवलपमेंट का काम बहुत ਵਧੀਆ ਹੁੰਦਾ ਹੈ। ਨਾਲੇ बीमारी भी सारी कंट्रोल ਹੁੰਦੀ है और आलू की क्वालिटी बहुत सुपर निकलती है और चमकदार, बिल्कुल सफ़ेद चिट्टा आलू निकलता है। तो ये ਸਾਡਾ जो प्रोडक्ट है, पेटेंटेड प्रोडक्ट है। ये G S P crop science private company है, गुजरात की कंपनी, जिसका ये प्रोडक्ट है P C T चार सौ दस। तो मैं सभी किसान भाइयों से ये विनती करता हूँ कि वो एक बार अपने आलू ਨੂੰ इस प्रोडक्ट ਨਾਲ ट्रीट करके ज़रूर देखें।
ਤੇ ਤਿੰਨ ਸਾਲਟ ਕਿਹੜੇ ਕਿਹੜੇ ਨੇ?
इसके अंदर तीन साल्ट हैं, एक पायराक्लोस्ट्रोबिन है, ठीक है, दूजा थीरम है, तीजा क्लोथियानिडीन है।
ਠੀਕ ਹੈ, ਠੀਕ ਹੈ, ਠੀਕ।
दो फंगीसाइड हैं और एक इंसेक्टिसाइड है और एक इंसेक्टिसाइड।
ਦੋ ਫੰਗੀਸਾਈਡ।
ਤੇ ਬਾਕੀ ਕੰਪਨੀ ਨਾਲੋਂ ਇਹ ਰੇਟ ਵੀ ਆਪਣਾ ਕੰਟਰੋਲ 'ਚ ਪੈ ਰਿਹਾ।
ਇਹਦਾ ਰੇਟ ਵੀ ਬਹੁਤ ਵਧੀਆ ਹੈ। ਇਹਦਾ ਜੋ ਪ੍ਰਾਈਸ ਹੈ ਉਹ ਲਗਭਗ पैंतालीस सौ रुपये ਲੀਟਰ ਕੇ ਆਸ-ਪਾਸ ਹੈ ਔਰ ਇੱਕ ਲੀਟਰ ਦੋ ਸੌ ਕੱਟੋਂ ਨੂੰ ਲੱਗਦਾ ਹੈ, ਦੋ ਸੌ ਬੈਗ।
ਦੋ ਸੌ ਬੈਗ।
ਪੰਤਾਲੀ ਸੌ ਦੇ ਲੀਟਰ ਦੇ ਵਿੱਚ ਤੁਸੀਂ ਦੋ ਟੈਕਨੀਕਲ ਦੇ ਰਹੇ ਹੋ, ਤਿੰਨ ਟੈਕਨੀਕਲ ਦੇ ਰਹੇ।
तीन ਟੈਕਨੀਕਲ ਦੇ ਰਹੇ ਹਾਂ ਅਸੀਂ।
ਠੀਕ ਹੈ, ਠੀਕ ਹੈ। ਹੋਰ ਕੋਈ ਕੰਪਨੀ ਤਿੰਨ ਟੈਕਨੀਕਲ ਪੰਤਾਲੀ ਸੌ ਚ ਨਹੀਂ ਦੇ ਰਹੀ।
नहीं दे रही और इतनी सुपर क्वालिटी भी नहीं दोगी। तीनों टेक्निकल जो हैं बहुत ही ਵਧੀਆ टेक्निकल हैं और बहुत ही एक्सीलेंट रिजल्ट है इसका प्रोडक्ट का ਸਾਡੇ का।
ਠੀਕ ਹੈ ਵੀਰ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ। ਕਿਸਾਨ ਭਰਾਵੋ, ਬਹੁਤ ਵਾਰੀ ਇੱਕੇ ਕੁਐਸਚਨ ਹੁੰਦੇ ਨੇ ਵੀ ਆਹ ਸਬਜ਼ੀਆਂ ਦੀ ਕਿੱਟ ਕਿੱਥੋਂ ਮਿਲਦੀ ਆ। ਯੂਨੀਵਰਸਿਟੀ ਦੀ ਸੌ ਰੁਪਏ ਦੀ ਕਿੱਟ ਆ ਤੇ ਇਹਦੇ ਵਿੱਚ ਵੀਹ ਪ੍ਰਕਾਰ ਦੇ ਬੀਜ ਹੁੰਦੇ ਨੇ। ਪੌਦਾ ਸਿਹਤ ਕਲੀਨਿਕ, ਇਹ ਜਿਹੜਾ ਰੌਣੀ ਵਿਖੇ ਮੇਲਾ ਲੱਗਿਆ ਹੋਇਆ ਪਟਿਆਲੇ ਦਾ, ਉੱਥੇ ਤੁਸੀਂ ਇਸ ਸਥਿਤੀ ਤੇ ਆ ਕੇ, ਇੱਥੇ ਪਲੇਸ ਤੇ ਆ ਕੇ ਤੁਸੀਂ ਸੌ ਰੁਪਏ ਦੀ ਟਿਕਟ ਸਬਜ਼ੀਆਂ ਦੀ ਇਹ ਕਿੱਟ ਆ ਜਿਹੜੀ ਪ੍ਰਾਪਤ ਕਰ ਸਕਦੇ ਹੋ। ਲੋ ਜੀ ਦੋਸਤੋ, ਇਹ ਹੈਗੀ ਆ ਉਹ ਥਾਂ ਜਿੱਥੇ ਆਪਾਂ ਬੀਜਾਂ ਦੀ ਟਿਕਟ ਵਗੈਰਾ ਕਟਾਉਣੀ ਹੁੰਦੀ ਆ। ਡੇਢ ਵਜੇ ਤੋਂ ਬਾਅਦ ਮਿਲੇਗਾ ਬੀਜ, ਡੇਢ ਵਜੇ ਤੋਂ ਪਹਿਲਾਂ ਨਹੀਂ ਮਿਲਣਾ। ਪਹਿਲਾਂ ਇੱਥੇ ਪਰਚੀਆਂ ਕਟਾ ਹੁੰਦੀਆਂ ਨੇ ਤੇ ਕਿਹੜੇ ਕਿਹੜੇ ਬੀਜ ਮਿਲਣੇ ਨੇ ਉਹ ਇੱਥੇ ਸਾਰੀ ਲਿਸਟ ਦੇ ਉੱਪਰ ਤੁਸੀਂ ਦੇਖ ਸਕਦੇ ਹੋ। ਆਹ ਲਿਸਟ ਹੈਗੀ ਆ, ਠੀਕ ਹੈ ਜੀ। ਪੀ ਵੀ ਡਬਲਯੂ ਅੱਠ ਸੌ ਛੱਬੀ ਚਾਲੀ ਕਿਲੋ ਦੀ ਪੈਕਿੰਗ ਆ, ਸੋਲਾਂ ਸੌ ਦੀ ਦੇ ਰਹੇ ਨੇ। ਯੂਨੀਵਰਸਿਟੀ ਦਾ ਆਪਣਾ ਬੀਜ ਆ, ਸੋਧਿਆ ਹੋਇਆ ਬੀਜ ਆ ਚੰਗਾ ਹਨਾ। ਤੇ ਇਹ ਤੁਸੀਂ ਉਰੋਂ ਪਹਿਲਾਂ ਪੈਸੇ ਭਰ ਕੇ ਪਰਚੀ ਕਟਾ ਲੈਣੀ ਆ। ਜਿਹਨੂੰ ਪਰਚੀ ਮਿਲ ਗਈ ਉਹਨੂੰ ਬੀਜ ਪੱਕਾ ਮਿਲਣਾ, ਠੀਕ ਆ। ਜਿੰਨਾ ਸਟਾਕ ਹੁੰਦਾ ਉਨੀਆਂ ਹੀ ਪਰਚੀਆਂ ਕੱਟੀਆਂ ਜਾਂਦੀਆਂ ਨੇ ਤੇ ਡੇਢ ਵਜੇ ਤੋਂ ਬਾਅਦ ਵੀ ਮਿਲੇਗਾ। ਇਹ ਚੀਜ਼ ਹਮੇਸ਼ਾ ਧਿਆਨ ਵਿੱਚ ਰੱਖਿਓ ਜਦੋਂ ਤੁਸੀਂ ਅਗਲੀ ਵਾਰੀ ਮੇਲੇ ਆਉਂਗੇ, ਠੀਕ ਹੈ ਜੀ। ਤੇ ਇਸ ਤੋਂ ਅੱਗੇ ਆਪਾਂ ਉਧਰ ਤੁਹਾਨੂੰ ਦਿਖਾਉਣੇ ਆ ਬੀ ਮਿਲਣਾ ਉਧਰ ਹਨਾ। ਡੇਢ ਵੱਜ ਗਿਆ, ਅੱਛਾ ਡੇਢ ਵੱਜ ਗਿਆ।
ਬਸ ਮਿਲ ਰਿਹਾ।
ਲੋ ਜੀ, ਇੱਧਰ ਬੀ ਮਿਲਣ ਲੱਗ ਗਿਆ ਤੇ ਲੋਕ ਕਿਸਾਨ ਭਰਾਵੋ ਇੱਧਰੋਂ ਬੀ ਮਿਲ ਰਿਹਾ, ਬਾਈ ਹੋਣੀ ਲੈ ਕੇ ਆ ਰਹੇ ਨੇ। ਤੇ ਆਹ ਦੇਖੋ, ਆਹ ਵਾਲਾ ਬੀ ਦਿੱਤਾ ਗਿਆ ਯੂਨੀਵਰਸਿਟੀ ਵੱਲੋਂ, ਪੰਜਾਬ agriculture ਯੂਨੀਵਰਸਿਟੀ ਉੱਨੀ ਸੌ ਬਾਹਠ ਤੇ ਅੱਠ ਸੌ ਛੱਬੀ ਦਾ ਬੀ ਹੈ ਇਹ ਹਨਾ। ਪੀ ਬੀ ਡਬਲਯੂ ਅੱਠ ਸੌ ਛੱਬੀ ਚਾਲੀ ਕਿਲੋ ਦੀ ਪੈਕਿੰਗ ਆ, ਸੋਲਾਂ ਸੌ ਦੀ ਇੱਕ ਥੈਲੀ, ਸੋਲਾਂ ਸੌ ਦੀ ਇੱਕ ਥੈਲੀ ਮਿਲੀ ਆ। ਆਹ ਬਾਈ ਜੀ ਹੁਣੀ ਲੈ ਕੇ ਆਏ ਨੇ, ਠੀਕ ਹੈ। ਲਓ ਜੀ, ਬਹੁਤ ਇਹ ਇੱਥੇ ਹੁਣ ਲੈਣ ਪੈਸੇ ਜਿਹਦੀ ਵੀ ਦੇਖੋ ਪਰਚੀ ਕੱਟੀ ਹੋਈ ਆ ਨਾ, ਉਹਨੂੰ ਤਾਂ ਬੀ ਮਿਲਣਾ ਹੀ ਮਿਲਣਾ। ਇੱਧਰ ਤੁਹਾਨੂੰ ਆਜੋ ਅੱਗੇ ਲਿਆ ਕੇ ਦਿਖਾ ਵੀ ਲਿਆਉਣੇ ਆ ਕਿਵੇਂ ਇੱਧਰ ਬੀ ਵਗੈਰਾ ਦਿੰਦੇ ਨੇ, ਠੀਕ ਹੈ ਜੀ।
ਕੀ ਹਾਲ ਆ ਬਾਈ?
ਵਧੀਆ ਜੀ, ਵਧੀਆ ਜੀ, ਠੀਕ ਠਾਕ ਜੀ, ਧੰਨਵਾਦ। ਲੋ ਜੀ, ਇੱਧਰ ਬੀ ਵਗੈਰਾ ਸਾਰਾ ਦਿੱਤਾ ਜਾਂਦਾ ਆ, ਠੀਕ ਹੈ। ਤੇ ਟਰਾਲੀਆਂ ਵਿੱਚ ਵੀ ਦਿੱਤਾ ਜਾਂਦਾ ਆ, ਜਿਹਨੂੰ ਪਰਚੀ ਮਿਲੀ ਹੋਈ ਆ ਜਿਵੇਂ ਦੀ ਟਰਾਲੀ ਨੰਬਰ ਦੀ ਹਨਾ, ਤੇ ਟਰਾਲੀ ਨੰਬਰ ਦੋ, ਟਰਾਲੀ ਨੰਬਰ ਇੱਕ, ਸਟੋਰ ਨੰਬਰ ਇੱਕ, ਉਹ ਜਿਵੇਂ ਜਿਵੇਂ ਪਰਚੀਆਂ ਕੱਟੀਆਂ ਹੋਈਆਂ ਨੇ ਉਵੇਂ ਉਵੇਂ ਉੱਥੋਂ ਜਾ ਕੇ ਆਪਾਂ ਨੇ ਬੀ ਆ ਜਿਹੜਾ ਪ੍ਰਾਪਤ ਕਰਨਾ ਆ ਤੇ ਇੱਥੋਂ ਆਪਾਂ ਬੀ ਆ ਜਿਹੜਾ ਲੈ ਸਕਦੇ ਹਾਂ।
ਲਓ ਜੀ ਦੋਸਤੋ, ਮੇਲਾ ਹੁਣ ਚੱਲਿਆ ਵਿਸੜ, ਤੇ ਮੇਲੇ ਦੇ ਵਿੱਚ ਕਿਸਾਨ ਭਰਾ ਜਿੰਨੇ ਆਏ, ਕਿਸੇ ਨੇ ਬੀਜ ਲੈ ਲਿਆ, ਕਿਸੇ ਨੇ ਕੋਈ ਸਬਜ਼ੀਆਂ ਦੀ ਕਿੱਟ ਲੈ ਲਈ, ਕਿਸੇ ਨੇ ਬੂਟੇ ਲੈ ਲਏ, ਹਨਾ। ਤੇ ਹਰ ਇੱਕ ਕਿਸਾਨ ਭਰਾ ਆਪਣੇ ਘਰ ਦੇ ਲਈ ਚੰਗੀ ਚੀਜ਼ ਹੀ ਮੇਲੇ ਵਿੱਚੋਂ ਲੈ ਕੇ ਜਾਂਦਾ। ਬਹੁਤ ਕਿਸਾਨ ਭਰਾ ਜਾਣਕਾਰੀ ਲੈ ਕੇ ਗਏ ਨੇ। ਆਪਾਂ ਜਦੋਂ ਵੀ ਮੇਲੇ ਆਈਏ, ਜਾਣਕਾਰੀ ਇਕੱਤਰ ਕਰਕੇ ਲੈ ਕੇ ਜਾਈਏ। ਤੇ ਬਹੁਤਾ ਜ਼ਿਆਦਾ ਜਿਹੜੀਆਂ ਹੁਣ ਮੈਂ ਅੱਗੇ ਕਹਿਣਾ ਹੀ ਹੁੰਦਾ ਵੀ ਲੱਖਾਂ ਦੀ ਆਈਟਮਾਂ ਨੇ, ਉਹ ਦੇਖ ਕੇ ਨਾ ਇੰਨਾ ਖੁਸ਼ ਹੋਇਆ ਕਰੀਏ, ਕਿਉਂਕਿ ਆਪਾਂ ਛੋਟੇ ਜ਼ਿਮੀਂਦਾਰਾਂ ਛੋਟੇ ਜ਼ਿਮੀਂਦਾਰ ਨੂੰ ਜਿਹੜੀਆਂ ਚੀਜ਼ਾਂ ਉਹਦੇ ਬਜਟ ਦੇ ਅੰਡਰ ਨੇ ਉਹੀ ਚੰਗੀਆਂ ਲੱਗਣਗੀਆਂ। ਤੇ ਤੁਸੀਂ ਜਦੋਂ ਵੀ ਮੇਲੇ ਤੇ ਆਵੋ, ਚੰਗੀਆਂ ਚੀਜ਼ਾਂ ਹੀ ਇਕੱਤਰ ਕਰਕੇ ਲੈ ਕੇ ਜਾਵੋ। ਤੇ ਜਿੰਨੇ ਵੀ ਕਿਸਾਨ ਭਰਾ ਜਾ ਰਹੇ ਨੇ, ਮੇਲਾ ਲੁੱਟ ਕੇ ਲੈ ਕੇ ਜਾ ਰਹੇ ਨੇ, ਤੇ ਚੰਗਾ ਲੱਗ ਰਿਹਾ ਕਿਸਾਨ ਭਰਾਵਾਂ ਦਾ ਇੰਨਾ ਇਕੱਠ ਆ, ਫਸਲਾਂ ਸੰਬੰਧੀ ਜਾਗਰੂਕ ਹੋ ਰਹੇ ਨੇ। ਤੇ ਜਿਹੜਾ ਕਿਸਾਨ ਭਰਾ ਚੰਗੀ ਖੇਤੀ ਕਰੂਗਾ ਨਾ, ਉਹ ਕਦੇ ਵੀ ਫਸਲ ਦੇ ਵਿੱਚੋਂ, ਖੇਤੀਬਾੜੀ ਦੇ ਵਿੱਚੋਂ ਘਾਟਾ ਕਦੇ ਵੀ ਨਹੀਂ ਖਾਵੇਗਾ ਤੇ ਚੰਗੇ ਮੁਨਾਫੇ ਵੱਲ ਹੀ ਜਾਵੇਗਾ, ਤੇ ਆਪਦੀ ਜਿਹੜੀ ਉਹਦੀ ਆਰਥਿਕ ਸਥਿਤੀ ਆ ਉਹ ਵੀ ਚੰਗੀ ਹੀ ਰਹੇਗੀ। ਹੁਣ ਬਹੁਤੇ ਕਹਿ ਦਿੰਦੇ ਨੇ ਕਿਸਾਨ ਦੇ ਬੁਰੇ ਹਾਲ ਨੇ, ਬੁਰੇ ਹਾਲ ਨੇ। ਇੱਕ ਜਾਂ ਦੋ ਪਰਸੈਂਟ ਕਿਸਾਨਾਂ ਦੇ ਬੁਰੇ ਹਾਲ ਨੇ, ਪਚਾਨਵੇਂ ਪਰਸੈਂਟ ਕਈ ਵਾਰੀ ਕਿਸਾਨ ਨੇ ਆਪ ਆਪਦੇ ਪੈਰਾਂ ਤੇ ਕੁਲਹਾੜਾ ਮਾਰਿਆ ਹੋਇਆ ਮਹਿੰਗੇ ਖਰਚੇ ਕਰਕੇ, ਤੁਹਾਨੂੰ ਪਤਾ ਹੀ ਆ। ਉਹਨਾਂ ਗੱਲਾਂ ਬਾਰੇ ਆਪਾਂ ਇੱਕ ਵੱਖਰੀ ਵੀਡੀਓ ਬਣਾ ਦੇਵਾਂਗੇ। ਫਿਲਹਾਲ ਅੱਜ ਮੇਲੇ ਦੀ ਵੀਡੀਓ ਸੀ, ਚੰਗਾ ਲੱਗਿਆ ਮੇਲੇ ਵਿੱਚ ਆ ਕੇ, ਤੇ ਅਗਲੀ ਵਾਰੀ ਜਦੋਂ ਵੀ ਤੁਸੀਂ ਮੇਲੇ ਆਵੋ ਤੇ ਇੱਕ ਵਾਰੀ ਵੀਡੀਓ ਦੁਬਾਰਾ ਦੇਖ ਕੇ ਤੇ ਇਹ ਚੀਜ਼ਾਂ ਜ਼ਰੂਰ ਲੈ ਕੇ ਆਇਆ ਕਰੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।